ਤੇ ਜਾਗਰਿਤ ਮਹਿਲਾ ਮੰਚ ਮੋਹਾਲੀ ਨੇ ਕੱਢੀ ਤਿਰੰਗਾ ਯਾਤਰਾ। ਆਪਰੇਸ਼ਨ ਸਿੰਦੂਰ ਦੀ ਸਫਲਤਾ ਲਈ ਭਾਰਤੀ ਫੌਜ ਦੀ ਕੀਤੀ ਸ਼ਲਾਘਾ। ਭਾਰਤ ਮਾਤਾ ਦੀ ਜੈ ਤੇ ਭਾਰਤੀ ਫੌਜ ਜ਼ਿੰਦਾਬਾਦ ਦੇ ਲਗਾਏ ਨਾਅਰੇ। ਤੇ ਹੁਣ ਖਬਰਾਂ ਵਿਸਥਾਰ ਨਾਲ। ਜਾਗਰਿਤ ਮਹਿਲਾ ਮੰਚ ਮੋਹਾਲੀ ਵੱਲੋਂ ਆਪਰੇਸ਼ਨ ਸਿੰਦੂਰ ਦੀ ਸਫਲਤਾ ਤੇ ਭਾਰਤੀ ਫੌਜ ਦੀ ਬਹਾਦਰੀ ਨੂੰ ਸਲਾਮ ਕਰਨ ਦੇ ਮੰਤਵ ਨਾਲ ਤਿਰੰਗਾ ਯਾਤਰਾ ਕੱਢੀ ਗਈ, ਜਿਸ ਦੀ ਅਗਵਾਈ ਪ੍ਰਧਾਨ ਰਾਮਦੀਪ ਕੌਰ ਨੇ ਕੀਤੀ। ਇਸ ਵਿੱਚ ਵੱਡੀ ਗਿਣਤੀ ਵਿੱਚ ਔਰਤਾਂ, ਬਾਲੜੀਆਂ, ਮੁਟਿਆਰਾਂ ਤੇ ਬਜ਼ੁਰਗ ਮਹਿਲਾਵਾਂ ਨੇ ਹਿੱਸਾ ਲਿਆ। ਮੋਹਾਲੀ ਦੇ ਫੇਜ਼ ਪੰਜ ਤੋਂ ਸ਼ੁਰੂ ਹੋਈ ਇਹ ਤਿਰੰਗਾ ਯਾਤਰਾ ਵੱਖ-ਵੱਖ ਇਲਾਕਿਆਂ ਵਿੱਚੋਂ ਲੰਘੀ। ਇਸ ਦੌਰਾਨ ਮਹਿਲਾਵਾਂ ਨੇ ਹੱਥਾਂ ਵਿੱਚ ਤਿਰੰਗੇ ਝੰਡੇ ਫੜੇ ਹੋਏ ਸਨ। ਉਹਨਾਂ ਭਾਰਤ ਮਾਤਾ ਦੀ ਜੈ ਤੇ ਭਾਰਤੀ ਫੌਜ ਜ਼ਿੰਦਾਬਾਦ ਦੇ ਨਾਅਰੇ ਲਗਾਏ।
ਤੇ ਇਸ ਦਾ ਮੇਨ ਮੰਤਵ ਸਾਡੇ ਦੇਸ਼ ਦੀ ਸੈਨਾ ਨੂੰ, ਸਾਡੇ ਦੇਸ਼ ਦੇ ਨੇਤਰਤਵ ਨੂੰ ਧੰਨਵਾਦ ਕਰਨਾ ਹੈ, ਜਿਨ੍ਹਾਂ ਨੇ ਆਪਰੇਸ਼ਨ ਸਿੰਦੂਰ ਦੇ ਰਾਹੀਂ ਪਾਕਿਸਤਾਨ ਨੂੰ ਕਰਾਰਾ ਜਵਾਬ ਦਿੱਤਾ, ਸਿੰਦੂਰ ਦੀ ਰੱਖਿਆ ਕੀਤੀ ਤੇ ਭਾਰਤ ਦੀ ਮਹਿਲਾਵਾਂ ਨੂੰ ਇਹ ਆਸ਼ਵਾਸਨ ਦਿੱਤਾ ਕਿ ਭਾਰਤ ਵੱਲ, ਭਾਰਤ ਦੀ ਮਹਿਲਾਵਾਂ ਵੱਲ ਜੇ ਕੋਈ ਵੀ ਨਾਪਾਕ ਹਰਕਤ ਕਰੇਗਾ, ਕਿਸੇ ਵੀ ਬੁਰੀ ਨਜ਼ਰ ਦੇ ਨਾਲ ਦੇਖੇਗਾ, ਤਾਂ ਸਾਡਾ ਦੇਸ਼ ਮਜ਼ਬੂਤ ਹੈ ਉਸ ਨੂੰ ਇੱਕ ਕਰਾਰਾ ਜਵਾਬ ਦੇਣ ਲਈ।
ਆਪਣੇ ਦੇਸ਼ ਦੀ ਸੈਨਾ ਦਾ ਮਨੋਬਲ ਵਧਾਉਣਾ ਚਾਹੁੰਦੇ ਤੇ ਨਾਲ ਤਹਿ ਦਿਲੋਂ ਧੰਨਵਾਦ ਵੀ ਕਰਦੇ ਹਾਂ ਵੀ ਉਹਨਾਂ ਨੇ ਸਾਡੀ ਰੱਖਿਆ ਕੀਤੀ, ਨਾਲ ਆਪਰੇਸ਼ਨ ਸਿੰਦੂਰ ਦਾ ਬਹੁਤ ਬੇਮਿਸਾਲ ਤਰੀਕੇ ਨਾਲ ਅ, ਕਾਰਵਾਈ ਕੀਤੀ ਤੇ ਜਿਹੜਾ ਪਹਿਲਗਾਮ ਦੇ ਵਿੱਚ ਇਹਨਾਂ ਨੇ ਅੱਤਵਾਦੀਆਂ ਨੇ ਆ ਕੇ ਆਪਣੇ ਨੌਜਵਾਨ ਬੱਚਿਆਂ ਨੂੰ ਮਾਰਿਆ ਸੀ, ਉਹਦਾ ਬਹੁਤ ਖੂਬਸੂਰਤੀ ਬੇਮਿਸਾਲ ਤਰੀਕੇ ਨਾਲ ਇਹਨਾਂ ਨੇ ਜਵਾਬ ਦਿੱਤਾ ਆਪਣੀ ਭਾਰਤੀ ਸੈਨਾ ਨੇ।
ਖਬਰਾਂ।